ਪੰਜਾਬ ਦੇ ਕਿਸਾਨ ਆਪਣੇ ਹੱਕਾਂ ਦੇ ਲਈ ਜਿੱਥੇ ਦਿੱਲੀ ਚਲੋ ਦਾ ਨਾਅਰਾ ਦੇ ਕੇ ਦਿੱਲੀ ਵੱਲ ਵਧੇ ਹੋਏ ਪੰਜਾਬ ਹਰਿਆਣਾ ਬਾੜ ਦੇ ਸੰਘਰਸ਼ ਕਰ ਰਹੇ ਹਨ ਉੱਥੇ ਹੀ ਇਨ੍ਹਾਂ ਕਿਸਾਨਾਂ ਦੇ ਹੱਕਾਂ 'ਚ ਆਵਾਜ਼ ਬੁਲੰਦ ਕਰਦੇ ਪ੍ਰਾਈਵੇਟ ਬੱਸ ਯੂਨੀਅਨ ਦੇ ਆਗੂਆਂ ਦਾ ਕਹਿਣਾ ਹੈ ਕਿਸਾਨਾਂ ਦੀਆਂ ਮੰਗਾਂ ਜਾਇਜ਼ ਹਨ ਅਤੇ ਉਹ ਪਹਿਲਾਂ ਵੀ ਕਿਸਾਨਾਂ ਦੇ ਹੱਕ ਵਿੱਚ ਸਨ ਅਤੇ ਹੁਣ ਵੀ ਕਿਸਾਨਾਂ ਦੇ ਹੱਕ ਵਿੱਚ ਹਨ ਬਟਾਲਾ 'ਚ বাস ਸਟੈਂਡ ਵਿਖੇ ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਯੂਨੀਅਨ ਦੇ ਆਗੂ ਕੁਲਵੰਤ ਸਿੰਘ ਅਤੇ ਦਿਲਬਾਖ ਸਿੰਘ ਦਾ ਕਹਿਣਾ ਹੈ ਕਿ ਪੰਜਾਬ ਦੇ ਕਿਸਾਨ ਨਾਲ ਅੱਜ ਹਰਿਆਣਾ ਤੇ ਕੇਂਦਰ ਸਰਕਾਰ ਇਸ ਤਰ੍ਹਾਂ ਦਾ ਬਤਿਹਰਾ ਕਰ ਰਹੀ ਹੈ ਜਿਵੇਂ ਉਹ ਭਾਰਤ ਦੇ ਦੇਸ਼ ਦੇ ਵਾਸੀ ਹੀ ਨਹੀਂ ਹਨ। ਉਹਨਾਂ ਉੱਪਰ ਹਮਲੇ ਕੀਤੇ ਜਾ ਰਹੇ ਹਨ ਅਤੇ ਸ਼ਾਂਤੀਪੂਰਵਕ ਧਰਨਾ ਪ੍ਰਦਰਸ਼ਨ ਕਰਨ ਦਾ ਹੱਕ ਵੀ ਖੋਇਆ ਜਾ ਰਿਹਾ ਹੈ। ਉਹਨਾਂ ਨੇ ਆਖਿਆ ਕਿ ਪ੍ਰਾਈਵੇਟ ਬੱਸ ਯੂਨੀਅਨ ਲੋਕਾਂ ਨੂੰ ਅਪੀਲ ਕਰਦੀ ਹੈ ਕਿ ਬੱਸ ਸਟੈਂਡ ਤੇ ਕੋਈ ਵੀ ਬੱਸ ਨਹੀਂ ਚੱਲੇਗੀ ਚਾਹੇ ਉਹ ਸਰਕਾਰੀ ਹੋਵੇ ਜਾਂ ਪ੍ਰਾਈਵੇਟ ਇਸ ਲਈ ਘਰ ਤੋਂ ਹੀ ਆਪਣੇ ਵਹੀਕਲ ਤੇ ਨਿਕਲਣ ਤਾਂ ਜੋ ਖੱਜਲ ਖਵਾੜੀ ਨਾ ਹੋਵੇ ਆਗੂਆਂ ਦਾ ਕਹਿਣਾ ਹੈ ਕਿ ਉਹ ਕਿਸਾਨਾਂ ਦੇ ਨਾਲ ਹਰ ਢੰਗ ਨਾਲ ਖੜੇ ਹਨ ਉਹਨਾਂ ਦਾ ਹਰ ਤਰ੍ਹਾਂ ਦਾ ਸਮਰਥਨ ਕਰਦੇ ਹਨ ਵੇਖੋ ਟੀਵੀ ਨਿਊਜ਼ ਇੰਡੀਆ 251 ਬਟਾਲਾ ਤੋਂ ਪੱਤਰਕਾਰ ਜਸਵਿੰਦਰ 베ਦਨੀ ਨਾਲ ਰਣਜੀਤ ਸਿੰਘ ਦੀ ਖਾਸ ਰਿਪੋਰਟ ਅੱਸੀ ਜੀ ਮੀਟਿੰਗ ਵੇਖ ਕਰਕੇ ਕੀਤੀ ਆ ਤੇ ਅਸੀਂ ਜੋ ਪ੍ਰਾਈਵੇਟ ਵਰਕਰ ਮਲਕ ਰੋਡਵੇ ਦਾ ਵਰਕਰ ਇਹ ਸਭ ਜਿਹੜੀ ਹੈ ਹੜਤਾਲ ਕਰਾਂਗੇ ਬੇਰ ਲਕੋਲਾ ਜੇ ਸਾਨੂੰ ਬਹਿਣਾ ਪਿਆ ਬਹਾਂਗੇ ਵੀ ਜ਼ਰੂਰ ਤੇ ਅਸੀਂ ਜਾ ਰਹੇ ਆ ਉਦਾਂ ਤੇ ਦਿੱਲੀ ਵੀ ਅਸੀਂ ਇੱਥੋਂ ਜਾ ਰਹੇ ਆ ਬੰਦੇ ਬੜੇ ਪਰ ਅਸੀਂ ਸਾਰਾ ਵਰਕਰ ਜਿਹੜਾ ਅੰਮ੍ਰਿਤਸਰ ਪਠਾਨਕੋਟ ਬਿਲਕੁਲ ਕੋਈ ਚੀਜ਼ ਨਹੀਂ ਚੱਲਣ ਦੇਾਂਗੇ ਆਪਾਂ ਸਾਰੀ ਦੁਨੀਆ ਦੇ ਨਾਲ ਹੀ ਸਵਾਰ ਕਰਾਂਗੇ ਜਿਹੜੀ ਤੁਸੀਂ ਕਿਹਾ ਵੀ ਮਤਲਬ ਆਉਣ ਜਾਣ ਵਾਸਤੇ ਜਗਾ ਵਾ ਉਹ ਤੇ ਮਤਲਬ ਹੀ ਕੋਈ ਨਹੀਂਗਾ ਉਹਨੂੰ ਰੋਕ ਹੀ ਨਹੀਂ ਸਕਦਾ ਕੋਈ ਕੋਈ ਬੰਦਾ ਬਿਮਾਰ ਹੋ ਜਾਂਦਾ ਕਿਹੜੀ ਕੋਈ ਵਿਆਹ ਸ਼ਾਦੀ ਆ ਇਹਦੇ ਵਾਸਤੇ ਜ਼ਰੂਰ ਜਾਏਗਾ ਕੋ ਮਤਲਬ ਉਹਦੇ ਆਕਰਾਂ ਵੀ ਦਿੱਤਾ ਜਾਏਗਾ ਕੀ ਉਮੀਦ ਕਰੋਗੇ ਜਿਹਨੇ ਮੁਸਾਫਰਾ ਨੇ ਆਣਾ ਉਹਨਾਂ ਵਾਸਤੇ ਤੇ ਮਤਲਬ ਪਹਿਲੋ ਲਾਉਸ ਕੀਤਾ ਵਾਹੀਂ ਅਸੀਂ ਪਹਿਲੋ ਅੱਜ ਤੋਂ 10 ਦਿਨ ਪਹਿਲੋ ਲਾਉਸ ਕੀਤਾ ਜਿੰਨੇ ਜਾਣਾ ਉਹਨੇ ਪਹਿਲੋ ਚੱਲ ਜਾਣਾ ਵਾ ਉਹ ਟਾਈਮ ਦੇ ਟਾਈਮ ਕਿਹੇ ਬੰਦੇ ਨਹੀਂ ਆਉਣਾ ਜਿਹੜਾ ਲਾਉਸ ਕੀਤਾ ਗਿਆ ਵਾ ਅੱਜ ਤੋਂ 10 ਦਿਨ ਪਹਿਲੋ ਕਿਹਾ ਗਿਆ ਵਾ ਤੇ 10 ਦਿਨ ਜਿੰਨੇ ਜਾਣਾ ਉਹਨਾਂ ਕੱਲ ਦਾ ਦਿਨ ਤੇ ਮਤਲਬ ਹੀ ਕੋਈ ਨਹੀਂ ਕੋ ਘਰੋਂ ਨਿਕਲੇ ਤੇ ਜੇ ਕੋਈ ਨਿਕਲਦਾ ਵੀ ਆ ਤੋ ਆਪਣੀ ਗੱਡੀ ਲੈ ਕੇ ਨਿਕਲੇਗਾ ਨਿੱਕੀ ਗੱਡੀ ਵੱਡੀ ਗੱਡੀ ਨਹੀਂ ਚੱਲੇਗੀ ਔਰ ਅੱਜ ਅਸੀਂ ਸਬੂਟ ਟ੍ਰਾਂਸਪੋਰਟਰ ਵੱਲੋਂ ਜਿਹੜਾ 16 ਫਰਵਰੀ ਦਾ ਜਿਹੜਾ ਬੰਦ ਦੀ ਕਾਹ ਲਿਆ ਉਹਦੇ ਵਿੱਚ ਸਬੂਟ ਟ੍ਰਾਂਸਪੋਰਟ ਆਪਰੇਟਰ ਵੀ ਤੇ ਮਜ਼ਦੂਰ ਵੀ ਸਾਰੇ ਜਿੰਨੇ ਹੈਗੇ ਆ ਬਹੁਤ ਵੱਡੇ ਪੱਧਰ ਤੇ ਅਸੀਂ ਜਿਹੜਾ ਕੱਲ ਦਾ ਸਪਰਥਨ ਦਵਾਂਗੇ ਕਿਸਾਨ ਜਥੇ ਬੰਦੀਆਂ ਨੂੰ ਜਿਹੜੀਆਂ ਇਸ ਵੇਲੇ ਸਾਡੇ ਸਿਬੂ ਬਾਰਡਰ ਦੇ ਉੱਤੇ ਜਿਹੜੀਆਂ ਬਹੁਤ ਵੱਡੀ ਲੜਾਈ ਲੜ ਰਣ ਗਈਆਂ ਵਾ ਉਹਨਾਂ ਦੇ ਸਮਰਥਨ ਵਾਸਤੇ ਅਸੀਂ ਜਿੰਨੀਆਂ ਵੀ ਸਾਡੀਆਂ ਜਥੇ ਬੰਦੀਆਂ ਵਾ ਸਾਰੀਆਂ ਇੱਕ ਮੰਚ ਤੇ ਹੋ ਗਏ ਅਸੀਂ ਕੱਲ ਦਾ ਜਿਹੜੀ ਬੰਦ ਦੀ ਕਾਹ ਲਿਆ ਉਹਦੇ ਵਿੱਚ ਪੂਰਾ ਤਨਬੰਦ ਤੇ ਧੰਦੇ ਨਾਲ ਜਿਹੜਾ ਸਮਰਥਨ ਦੇ ਰਹੇ ਆ ਮਿਨੀ ਆਪਰੇਟਰ ਯੂਨੀਅਨ ਹੀ ਹੋਇਆ ਔਰ ਵਰਕਰ ਯੂਨੀਅਨ ਹੀ ਆ ਮਾਲਕਾਂ ਲੋ ਵੀ ਸਾਰੀਆਂ ਜਿਹੜੀਆਂ ਵਾ ਸਾਰੇ ਆਪਣੇ ਮਜ਼ਦੂਰਾਂ ਨੂੰ ਅਧਿਹਾਤਾ ਕੀਤੀਆਂ ਗਈਆਂ ਵਾ ਕਿ ਜਿੱਥੇ ਵੀ ਆਪਣੀਆਂ ਟਰਾਂਸਪੋਰਟਾਂ ਦੀ ਅੱਜ ਰਾਤ ਨੂੰ ਗੱਡੀਆਂ ਖੜ੍ਹ ਜਾਂਦੀਆਂ ਉੱਥੇ ਹੀ ਉਹਦਾ ਦਾ ਚੱਕਾ ਜਾਮ ਰਹਿੰਦੇ ਨਾ ਵਾ ਜਿਹੜਾ ਸਰਕਾਰ ਨੂੰ ਇਸ ਗੱਲ ਦਾ ਸਾਹਸ ਹੋਵੇ ਕਿ ਇਹ ਵੀ ਹੀ ਪ੍ਰਾਈਵੇਟ ਵਰਕਰ ਅਰੇ ਮਜ਼ਦੂਰ ਜਿਹੜੇ ਆ ਕਿਸਾਨ ਜਥੇਬੰਦੀਆਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖਲੋਤੇ ਹੋਏ ਆ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜਾ ਵੀ ਕੋਈ ਸੰਘਰਸ਼ ਲੜਨਾ ਹੋਊਗਾ ਅਸੀਂ ਕਿਸਾਨ ਜਥੇਬੰਦੀਆਂ ਦੇ ਨਾਲ ਬਹੁਤ ਵੱਡੇ ਪੱਧਰ ਤੇ ਮੋਢੇ ਨਾਲ ਮੋਢਾ ਜੋੜ ਕੇ ਲੜਾਂਗੇ ਸੋ ਅਸੀਂ ਜਿਹੜੀਆਂ ਕਿਸਾਨ ਜਥੇਬੰਦੀਆਂ ਇਸ ਵੇਲੇ ਬਾਰਡਰਾਂ ਤੇ ਲੜ ਰਹੀਆਂ ਵਾਂ ਗੋਲੀਆਂ ਦਾ ਸਾਹਮਣਾ ਕਰ ਰਹੀਆਂ ਵਾਂ ਹੋਰ ਜਿਹੜੇ ਉਹਨਾਂ ਦੇ ਉੱਤੇ ਰਾਕਟ ਲੈਂਚਰ ਛੁੱਟੇ ਜਾ ਰਹੇ ਉਹਨਾਂ ਦਾ ਸਾਹਮਣਾ ਕਰ ਰਿਆ ਉਹਨਾਂ ਵਾਸਤੇ ਅਸੀਂ ਬਹੁਤ ਵੱਡਾ ਜਿਹੜਾ ਵਾ ਉਪਰਾਲਾ ਕਰਕੇ ਤੇ ਅਸੀਂ ਵੀ ਆਪਣੀਆਂ ਟਰਾਂਸਪੋਰਟਾਂ ਵੱਲੋਂ ਦਿੱਲੀ ਬਾਰਡਰ ਤੇ ਪਹੁੰਚਣ ਦੀਆਂ ਵੱਡੇ ਪੱਧਰ ਤੇ ਤਿਆਰੀਆਂ ਕਰ ਰਹੇ ਹਾਂ ਸੋ ਜਿਵੇਂ ਤੁਸੀਂ ਕਿਹਾ ਕਿ ਕੱਲ ਬੱਸਾਂ ਬੰਦ ਵੀ ਰਹਿਣਗੀਆਂ ਜਿੱਥੇ ਜਿਨੂੰ ਅਮਰਜੈਂਸੀ ਪਿਆ ਜੇ ਆਉਣ ਜਾਂ ਵਸ ਤੋਂ ਦੇਖੋ ਜੀ ਅਮਰਜੈਂਸੀ ਜਿਹੜੀਆਂ ਸਵਾਵਾਵਾਂ ਜਿਸ ਤਰ੍ਹਾਂ ਐਂਬੂਲੈਂਸ ਆ ਜਾਂ ਹੋਰ ਜਿੱਦਾਂ ਇਹਨਾਂ ਨੂੰ ਜਿਹੜੀ ਇਹਨਾਂ ਨੂੰ ਤੇ ਛੋੜਿਆ ਨਾ ਕਿੱਡੀ ਵੀ ਵੱਡੀ ਹੜਤਾਲ ਹੋਵੇ ਜਿਹੜੀ ਐਂਬੂਲੈਂਸ ਹੋਵੇ ਮੈਡੀਕਲ ਹੋਵੇ ਜਿਹੜੀ ਇਹਨਾਂ ਨੂੰ ਪਹਿਲੇ ਦਿਨੋਂ ਜਿਹੜੀ ਇਹਨਾਂ ਨੂੰ ਆਵਾਜਾਈ ਦੀ ਜਿਹੜੀ ਉਹ ਛੋੜਿਆ ਵੀ ਇਹ ਆਪਣਾ ਕੋਈ ਵੀ ਮਰੀਜ਼ ਹੋਵੇ ਦੁੱਖ ਤਕਲੀਫ ਹੋਵੇ ਉਹਦੇ ਵਾਸਤੇ ਆਪਣੇ ਐਡਮਿਟ ਹੋਣ ਵਾਸਤੇ ਹਸਪੀਟਲ ਆਉਣ ਜਾਣ ਦੇਖੋ ਜੀ ਮੁਸਾਫਰਾਂ ਦੇ ਕੋਲ ਆਪਣੇ ਸਾਧਨ ਹੈਗੇ ਆ ਜਿਨ੍ਹਾਂ ਨੂੰ ਅਮਰਜੈਂਸੀ ਲੋੜ ਹੈ ਉਹ ਆਪਣਾ ਸਾਧਨ ਲੈ ਕੇ ਆਪਣਾ ਜਿਹੜਾ ਸਫ਼ਰ ਉਹ ਤੈਅ ਕਰ ਸਕਦੇ ਜਿੱਥੋਂ ਤੱਕ ਜਾਣਾ ਹੋਵੇ ਉਹਨਾਂ ਨੇ ਅਗਰ ਜੇ ਕੋਈ ਕਿਤੇ ਧਰਨਾ ਲੱਗਾ ਵਾ ਤੇ ਉੱਥੇ ਵੀ ਆਪਣੀ ਰਿਕਵੈਸਟ ਦੱਸ ਕੇ ਉਹਨੂੰ ਧਰਨੇ ਨੂੰ ਪਾਸ ਕਰ ਸਕਦੇ ਆ ਕੋਈ ਇਹੋ ਜੀ ਗੱਲ ਨਹੀਂ ਆ ਗਈ ਵੀ ਕੋਈ ਜਥੇਬੰਦੀਆਂ ਜਿਹੜੀਆਂ ਅਮਰਜੈਂਸੀ ਨੂੰ ਕੋਈ ਰੁਕਾਵਟ ਪਾਉਣ ਇਹੋ ਜੀ ਕੋਈ ਜਥੇਬੰਦੀ ਨਹੀਂ ਹੈਗੀ ਬਹੁਤ ਵੱਡੇ ਸਾਡੇ ਸੁਲਝੇ ਹੋਏ ਜਿਹੜੇ ਲੀਡਰ ਆ ਬੜੇ ਉੱਚੇ ਪੱਧਰ ਦੇ ਜਿਹੜੇ ਉਹ ਦਿੱਲੀ ਬਾਰਡਰਾਂ ਤੇ ਬੈਠੇ ਆ ਔਰ ਸੰਘਰਸ਼ ਦੇ ਵਿੱਚ ਹੀ ਉਹ ਬੈਠੇ ਹੁੰਦੇ ਆ ਉਹ ਹਰ ਇੱਕ ਦੀ ਜਿਹੜੀ ਆ ਜਿਹੜੀ ਆਵਾਜ਼ ਆਈ ਦੀ ਸੇਫ ਆ ਉਹਨੂੰ ਬ